ਅਕਾਲੀ ਦਲ ਸਾਡੀ ਮਾਂ ਪਾਰਟੀ ਹੈ ਪੰਜਾਬ ਦੀ, ਜਿਹੜੀ ਕਿ ਹਿੰਦੁਸਤਾਨ ਬਣਨ ਤੋਂ ਪਹਿਲਾਂ ਹੋਂਦ ਵਿੱਚ ਆਈ ਹੋਈ ਹੈ।
ਹੂੰ ਹੂੰ
ਦੇਖੋ ਜੀ, ਇੱਥੇ ਮੈਂ ਦੋਸ਼ ਬੀਜੇਪੀ ਨੂੰ ਦਿਆਂਗੇ, ਜਿਨ੍ਹਾਂ ਨੇ ਉਹਨੂੰ ਪਦਮ ਸ਼੍ਰੀ ਦਿੱਤਾ ਔਰ ਮੰਡੀ ਤੋਂ ਸੀਟ ਦਿੱਤੀ, ਕਿਉਂਕਿ ਉਹ ਸ਼ੁਰੂ ਤੋਂ ਹੀ ਕਿਸਾਨਾਂ ਦੇ ਖਿਲਾਫ ਬੋਲਦੀ ਰਹੀ ਹੈ।
ਕੀ ਤੁਸੀਂ ਵੋਟਾਂ ਪਾਉਣ ਲੱਗਿਆ ਇਹ ਨਹੀਂ ਸੀ ਸੋਚਿਆ ਕਿ ਕਿਹੜੀ ਪਾਰਟੀ ਨੂੰ ਤੁਸੀਂ ਵੋਟਾਂ ਪਾ ਰਹੇ ਆ, ਜਿਹੜੀ ਪਾਰਟੀ ਨੇ ਤੁਹਾਡੇ ਗੋਲਡਨ ਟੈਂਪਲ ਦੇ ਉੱਤੇ ਅਟੈਕ ਕੀਤਾ ਹੋਏ?
ਤਾਂ ਲੋਕਾਂ ਦੇ ਵਿੱਚ ਇੱਕ ਭੈ ਬਣ ਗਿਆ ਹੈ ਕਿ ਜੇ ਦੋਸ਼ੀ ਨੂੰ ਜਿਤਾਇਆ ਤਾਂ ਹਾਲਾਤ ਜਿਹੜੇ ਹੈ ਉਹ ਖਰਾਬ ਹੋ ਸਕਦੇ ਆ।
ਹੂੰ ਹੂੰ
ਸਤਿ ਸ਼੍ਰੀ ਅਕਾਲ, Sabrang T V ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੋਨੀਆ ਸਵਾਗਤ ਕਰਦੀ ਹਾਂ। ਅਮਰੀਕਾ ਤੋਂ ਡਾਕਟਰ ਸੁਰਿੰਦਰ ਸਿੰਘ ਗਿੱਲ, Ambassador for Peace of America ਨਾਲ Sabrang T V ਦੇ ਸੀਈਓ ਸਰਦਾਰ ਹਰਜੀਤ ਸਿੰਘ ਹੁੰਦਲ ਵਲੋਂ ਪੰਜਾਬ ਦੇ ਮੌਜੂਦਾ ਹਾਲਾਤਾਂ ਬਾਰੇ ਗੱਲਬਾਤ ਕੀਤੀ ਗਈ, ਜਿਸ ਵਿੱਚ ਲੋਕ ਸਭਾ ਚੋਣਾਂ ਦੇ ਨਾਲ-ਨਾਲ ਬਾਲੀਵੁੱਡ ਕੁਈਨ ਕੰਗਨਾ ਰਣੌਤ ਦੇ ਥੱਪੜ ਕਾਂਡ ਤੇ ਵੀ ਚਰਚਾ ਕੀਤੀ ਗਈ। ਇਸ ਦੇ ਨਾਲ ਹੀ ਸਾਬਕਾ ਰਾਸ਼ਟਰਪਤੀ ਡੋਨਾਲਡ ਟਰੰਪ ਬਾਰੇ ਵੀ ਚਰਚਾ ਕੀਤੀ ਗਈ।
Sabrang T V ਤੇ ਤੁਹਾਡਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਹਰਜੀਤ ਹੁੰਦਲ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਦੋਸਤੋ, ਕਈ ਮੁੱਦਿਆਂ ਤੇ ਅੱਜ ਗੱਲਬਾਤ ਕਰਾਂਗੇ। ਸਾਡੇ ਨਾਲ ਨੇ ਸਪੈਸ਼ਲੀ ਗੈਸਟ ਜਿਹੜੇ ਇਹ ਪਹਿਲਾਂ ਵੀ ਆਪਾਂ ਕਈ ਵਾਰ ਇਹਨਾਂ ਨਾਲ ਮੁਲਾਕਾਤਾਂ ਕਰ ਚੁੱਕੇ ਹਾਂ ਔਰ ਟਾਕ ਕਰ ਚੁੱਕੇ ਹਾਂ। ਅੱਜ ਦੇ ਮੁੱਦੇ ਜਿਹੜੇ ਨੇ ਉਹ ਬੜੇ ਗੰਭੀਰ ਮੁੱਦੇ ਨੇ ਔਰ ਉਹਨਾਂ ਦੇ ਚਾਨਣਾ ਪਾਉਣਾ ਬਹੁਤ ਜ਼ਰੂਰੀ ਸੀ। ਅੱਜ ਸਾਡੇ ਨਾਲ ਨੇ ਸਾਡੇ ਗੈਸਟ ਦਾ ਡਾਕਟਰ ਸੁਰਿੰਦਰ ਸਿੰਘ ਜੀ ਗਿੱਲ, ਸੀਨੀਅਰ ਪੱਤਰਕਾਰ, Peace of Ambassador U S A. Doctor ਸਾਹਿਬ, ਤੁਹਾਡਾ Sabrang T V ਤੇ ਸਵਾਗਤ ਹੈ।
ਸਭ ਤੋਂ ਪਹਿਲਾਂ ਮੈਂ Sabrang T V ਦੇ ਸਰੋਤਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਔਰ ਇਸ Sabrang T V channel ਦੇ ਸੀ ਈ ਓ ਨੂੰ ਮੈਂ ਜੀ ਆਇਆਂ ਕਹਿੰਦਾ ਕਿ ਜਿਹੜੇ ਸਮੇਂ-ਸਮੇਂ ਮੈਨੂੰ ਭਖਦਿਆਂ ਮੁੱਦਿਆਂ ਦੇ ਉੱਤੇ ਜਾਣਕਾਰੀ ਲੈਂਦੇ ਆ, ਡਿਬੇਟ ਕਰਵਾਉਂਦੇ ਆ। ਔਰ ਅੱਜ ਦੇ ਵੀ ਬੜੇ ਗੰਭੀਰ ਮੁੱਦੇ ਆ, ਜਿਨ੍ਹਾਂ ਨੇ ਜਿਵੇਂ ਇਹਨਾਂ ਨੇ ਜ਼ਿਕਰ ਕੀਤਾ ਹੈ, ਉਹ ਹੈ ਪੰਜਾਬ ਦੀਆਂ ਨਹੀਂ ਹਿੰਦੁਸਤਾਨ ਦੀਆਂ ਇਲੈਕਸ਼ਨਾਂ, ਆਪਣੇ ਕੰਗਣਾ ਰਣੌਤ ਦਾ ਮੁੱਦਾ ਅਤੇ ਟਰੰਪ ਦੀ ਇਲੈਕਸ਼ਨ ਇਨ ਅਮਰੀਕਾ।
ਟਰੰਪ। ਬਿਲਕੁਲ ਦੋਸਤੋ, ਅੱਜ ਅਸੀਂ ਫਸਟ ਜਿਹੜਾ ਸਾਡਾ ਗੱਲਬਾਤ ਦਾ ਵਿਸ਼ਾ ਹੋਏਗਾ ਉਹ ਹਿੰਦੁਸਤਾਨ ਪੰਜਾਬ ਦੀਆਂ ਇਲੈਕਸ਼ਨਾਂ ਤੋਂ ਹੋਏਗਾ। ਕੀ ਇਹ ਇੱਕ ਗੇਮ ਸੀ? ਕੀ ਇਹ ਇੱਕ ਸੋਚੀ ਸਮਝੀ ਸਾਜ਼ਿਸ਼ ਸੀ ਕਿ ਪੰਜਾਬ ਦੀਆਂ ਇਲੈਕਸ਼ਨਾਂ ਜਿਹੜੀਆਂ ਨੇ ਉਸ ਟਾਈਮ ਤੇ ਕਰਵਾਈਆਂ ਗਈਆਂ, ਹਿੰਦੁਸਤਾਨ ਦੀਆਂ ਇਲੈਕਸ਼ਨਾਂ ਹੋਈਆਂ ਪਰ ਅਖੀਰ ਦੇ ਵਿੱਚ ਪੰਜਾਬ ਦੀ ਇਲੈਕਸ਼ਨ ਕਰਵਾਈ ਗਈ? ਕੀ ਇਹ ਬਣਦਾ ਸੀ?
ਸਿੱਖਾਂ ਦੇ ਜ਼ਖਮਾਂ ਤੇ ਲੂਣ ਛਿੜਕਣਾ ਚਾਹੁੰਦੀ ਸੀ ਸਰਕਾਰ ਕਿ ਉਹਨਾਂ ਨੇ ਫਸਟ ਜੂਨ ਨੂੰ ਇਹ ਇਲੈਕਸ਼ਨ, ਇਹ ਚੋਣ ਰੱਖੀ ਹੈ, ਜਦੋਂ ਕਿ ਇਹ ਪਤਾ ਆਇਆ ਕਿ ਪੰਜਾਬ ਦੇ ਵਿੱਚ ਔਰ ਸਾਰੇ ਹਿੰਦੁਸਤਾਨ 'ਚ ਦੇਖਿਆ ਜਾਏ ਤੇ ਉਸ ਸਮੇਂ ਦੀ ਹਾਕਮ ਧਿਰ ਕਾਂਗਰਸ ਪਾਰਟੀ ਨੇ ਦਰਬਾਰ ਸਾਹਿਬ, ਗੋਲਡਨ ਟੈਂਪਲ, ਅਕਾਲ ਤਖਤ ਤੇ ਹੋਰ ਅਨੇਕਾਂ ਗੁਰਦੁਆਰਿਆਂ ਤੇ ਅਟੈਕ ਕੀਤੇ ਸੀ। ਔਰ ਪਹਿਲੀ ਤਰੀਕ ਤੋਂ ਲੈ ਕੇ ਇੱਕ ਹਫ਼ਤਾ ਜਿਹੜਾ ਆ ਉਹ ਖਾਸ ਤੌਰ ਤੇ ਸਿੱਖਾਂ ਲਈ ਬੜਾ ਸੋਗ ਦਾ ਹਫ਼ਤਾ ਗਿਣਿਆ ਜਾਂਦਾ ਹੈ। ਔਰ ਉਸ ਹਫ਼ਤੇ ਦੇ ਪਹਿਲੇ ਵੀਕ ਔਰ ਫਸਟ ਤਰੀਕ ਨੂੰ, ਪਹਿਲੀ ਤਰੀਕ ਨੂੰ, ਪਹਿਲੀ ਜੂਨ ਨੂੰ ਹੀ ਇਹ ਇਲੈਕਸ਼ਨ ਜਿਹੜੀ ਆ ਇਹ ਰੱਖੀ ਗਈ ਆ। ਔਰ ਮੈਂ ਇਹ ਗੱਲ ਕਹਾਂਗਾ ਕਿ ਪੰਜਾਬ ਦੇ ਲੋਕ ਬੜੇ ਗੈਰਤਮੰਦ ਲੋਕ ਸਨ, ਲੇਕਿਨ ਇਸ ਇਲੈਕਸ਼ਨਾਂ ਦੇ ਵਿੱਚ ਉਹਨਾਂ ਨੇ ਇਹ ਦੱਸ ਦਿੱਤਾ ਕਿ ਅਸੀਂ ਬੇਗੈਰਤ ਹੋ ਗਏ ਹਾਂ। ਪਹਿਲੀ ਤਰੀਕ ਨੂੰ ਵੋਟਾਂ ਪਾ ਕੇ ਕਾਂਗਰਸ ਨੂੰ ਭਾਰੀ ਬਹੁਮਤ ਨਾਲ ਜਿਤਾਉਣਾ, ਕੀ ਤੁਸੀਂ ਵੋਟਾਂ ਪਾਉਣ ਲੱਗਿਆ ਇਹ ਨਹੀਂ ਸੀ ਸੋਚਿਆ ਕਿ ਕਿਹੜੀ ਪਾਰਟੀ ਨੂੰ ਅਸੀਂ ਵੋਟਾਂ ਪਾ ਰਹੇ ਹਾਂ, ਜਿਹੜੀ ਪਾਰਟੀ ਨੇ ਤੁਹਾਡੇ ਗੋਲਡਨ ਟੈਂਪਲ ਦੇ ਉੱਤੇ ਅਟੈਕ ਕੀਤਾ ਹੋਏ, ਕਿਹੜੀ ਪਾਰਟੀ ਨੂੰ ਅਸੀਂ ਵੋਟਾਂ ਪਾ ਕੇ ਜਿਤਾਉਣ ਵੱਲ ਖੜ ਰਹੇ ਹਾਂ, ਜਿਹੜੀ ਪਾਰਟੀ ਨੇ ਤੁਹਾਡੇ ਅਕਾਲ ਤਖਤ ਤਖਤ ਸਾਹਿਬ ਨੂੰ ਢਹਿ ਢੇਰੀ ਕਰ ਦਿੱਤਾ ਹੋਏ। ਡਾਕਟਰ ਸਾਹਿਬ, ਇਹ ਗੱਲ ਜਿਹੜੀ ਬੜੀ ਗੰਭੀਰ ਹੈ, ਕੀ ਕਹਿਣਾ ਚਾਹੁੰਦੇ ਹੋ?
ਹੁਣ ਦੱਸਾਂ, ਮੈਂ ਬਿਲਕੁਲ ਤੁਹਾਡੇ ਨਾਲ ਸਹਿਮਤ ਹਾਂ ਕਿ ਸੈਂਟਰ ਗੌਰਮੈਂਟ ਨੇ, ਮੋਦੀ ਗੌਰਮੈਂਟ ਨੇ, ਬੀਜੇਪੀ ਦੀ ਸਰਕਾਰ ਨੇ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਪੰਜਾਬ ਵਿੱਚ ਜੂਨ ਮਹੀਨੇ ਇਲੈਕਸ਼ਨਾਂ ਰੱਖੀਆਂ ਸੀ। ਉਹਦਾ ਮੁੱਖ ਕਾਰਨ ਇਹ ਸੀ ਕਿ ਜਿਹੜੇ ਪੰਜਾਬੀ ਹੈ ਉਹ ਕਾਂਗਰਸ ਪ੍ਰਤੀ ਭੜਾਸ ਕੱਢ ਲੈਣ ਔਰ ਜਿਹੜੀ ਬਹੁਮਤ ਹੈ ਉਹ ਕਿਸੇ ਐਸੇ ਪਾਰਟੀ ਨੂੰ ਮਿਲੇ ਜਿਹੜੀ ਸਾਫ਼ ਸੁਥਰੀ ਹੋਵੇ। ਪਰ ਇੱਕ ਗੱਲੋਂ ਮੈਂ ਪੰਜਾਬੀਆਂ ਨੂੰ ਵਧਾਈ ਵੀ ਦਿਆਂਗਾ ਕਿ ਉਹਨਾਂ ਨੇ ਅੰਮ੍ਰਿਤਪਾਲ ਦਾ ਜਿਤਾਉਣਾ ਅਤੇ ਸਰਬਜੀਤ ਨੂੰ ਜਿਤਾਉਣਾ, ਜਿਹੜੇ ਕਿ ਆਜ਼ਾਦ ਉਮੀਦਵਾਰ ਸੀ, ਉੱਥੇ ਆਪਣਾ ਉਹਨਾਂ ਨੇ ਰੋਸ ਜਿਹੜਾ ਹੈ ਉਹ ਜ਼ਾਹਿਰ ਕਰ ਦਿੱਤਾ ਹੈ ਕਿ ਕੇਂਦਰ ਸਰਕਾਰ ਜਿਹੜੀ ਹੈ ਉਹ ਪੰਜਾਬੀਆਂ ਦੇ ਖਿਲਾਫ ਹੈ ਔਰ ਪੰਜਾਬੀ ਇਕਜੁੱਟ ਹੈ, ਔਰ ਉਹਨਾਂ ਨੇ ਇਹਨਾਂ ਨੂੰ ਜਿਤਾ ਕੇ ਇਹ ਦੱਸ ਦਿੱਤਾ ਹੈ ਕਿ ਪੰਜਾਬ ਦੇ ਨਾਲ ਤੁਸੀਂ ਕਦੇ ਵਿਤਕਰਾ ਨਹੀਂ ਕਰ ਸਕਦੇ।
ਡਾਕਟਰ ਸਾਹਿਬ, ਗੱਲ ਇੱਥੇ ਮੁੱਕਦੀ ਹੈ ਕਿ ਠੀਕ ਹੈ, ਅੰਮ੍ਰਿਤਪਾਲ ਤੇ ਸਰਬਜੀਤ ਸਿੰਘ ਨੂੰ ਜਿਤਾਇਆ, ਅਸੀਂ ਉਹਨਾਂ ਨੂੰ ਮੁਬਾਰਕਾਂ ਦਿੰਦੇ ਹਾਂ, ਪਰ ਗੱਲ ਇਸ ਪੱਖ ਨੂੰ ਤੁਰਦੀ ਆ ਕਿ ਕਾਂਗਰਸ ਨੂੰ ਸੱਤ ਸੀਟਾਂ ਪੰਜਾਬੀਆਂ ਨੇ ਦੇ ਦੇਣੀਆਂ। ਕੀ ਇਹ ਪੰਜਾਬੀਓ ਤੁਸੀਂ ਤੁਹਾਡੇ ਹਿਰਦੇ ਤੇ ਗੱਲ ਉਤਰਦੀ ਆ ਕਿ ਜਿਹੜੀ ਸਰਕਾਰ ਨੇ, ਜਿਹੜੀ ਪਾਰਟੀ ਨੇ ਤੁਹਾਡੇ ਗੁਰਧਾਮਾਂ ਦੇ ਉੱਤੇ ਅਟੈਕ ਕੀਤੇ ਹੋਣ ਤੇ ਤੁਸੀਂ ਉਹਨਾਂ ਨੂੰ ਜਿਤਾਓ? ਔਰ ਇਸ ਤੋਂ ਪਹਿਲਾਂ ਵੀ ਪੰਜ ਸਾਲ ਦੀ ਸਰਕਾਰ ਕਾਂਗਰਸ ਹੰਢਾ ਚੁੱਕੀ ਹੈ, ਉਦੋਂ ਵੀ ਤੁਸੀਂ ਬੜੇ ਜ਼ੋਰ ਸ਼ੋਰ ਨਾਲ ਉਹਨਾਂ ਨੂੰ ਜਿਤਾਇਆ, ਕਿਉਂਕਿ ਮੈਂ ਐਨ ਲੱਗਦਾ ਵੀ ਆਪਾਂ ਪੰਜਾਬੀ ਉੱਤੋਂ ਉੱਤੋਂ ਆ, ਵਿੱਚੋਂ ਕੁਝ ਹੋਰ ਆ।
ਅਕਾਲੀ ਦਲ ਬਿਲਕੁਲ ਹਾਸ਼ੀਏ ਤੇ ਚਲਾ ਗਿਆ ਔਰ ਆਮ ਆਦਮੀ ਪਾਰਟੀ ਜਿਹੜੀ ਇਸ ਵੇਲੇ ਕਾਬਜ਼ ਹੈ ਪੰਜਾਬ ਤੇ, ਜਿਹਦੀ ਸਰਕਾਰ ਆ, ਉਹ ਤਿੰਨ ਸੀਟਾਂ ਤੇ ਹੀ ਸਿਮਟ ਕੇ ਰਹਿ ਗਈ। ਜੇ ਬੀਜੇਪੀ ਦੀ ਗੱਲ ਦੇਖੀ ਦੇਖੀ ਜਾਏ ਤੇ ਉਹਨੇ ਅਗੇਨ ਕੀਤਾ, ਭਾਵੇਂ ਸੀਟ ਕੋਈ ਨਹੀਂ ਜਿੱਤ ਸਕੀ, ਲੇਕਿਨ ਬਹੁਤ ਸਾਰੀਆਂ ਸੀਟਾਂ ਦੇ ਉੱਤੇ ਉਹ ਦੂਜੇ ਨੰਬਰ ਤੇ ਆਏ ਆ। ਉਹਨਾਂ ਨੇ ਆਪਣਾ ਵੋਟ ਪ੍ਰਤੀਸ਼ਤ ਜਿਹੜਾ ਪਰਸੈਂਟੇਜ ਵਧਾਇਆ।
ਹੁੰਦਲ ਸਾਹਿਬ, ਤੁਹਾਡੇ ਨਾਲ ਮੈਂ ਬਿਲਕੁਲ ਸਹਿਮਤ ਹਾਂ ਕਿ ਅਕਾਲੀ ਜਿਹੜੇ ਹੈ ਉਹ ਹਾਸ਼ੀਏ ਤੋਂ ਖਤਮ ਤੇ ਨਹੀਂ ਹੋਏ, ਹਾਸ਼ੀਏ ਤੇ ਰਹੇ ਆ, ਭਾਵੇਂ ਇੱਕ ਸੀਟ ਲਈ ਹੈ। ਉਹਦਾ ਮੁੱਖ ਕਾਰਨ ਇਹ ਹੈ ਕਿ ਅਕਾਲੀ ਦਲ ਸਾਡੀ ਮਾਂ ਪਾਰਟੀ ਹੈ ਪੰਜਾਬ ਦੀ, ਜਿਹੜੀ ਕਿ ਹਿੰਦੁਸਤਾਨ ਬਣਨ ਤੋਂ ਪਹਿਲਾਂ ਹੋਂਦ ਵਿੱਚ ਆਈ ਹੋਈ ਹੈ।
ਹੂੰ ਹੂੰ
ਲੇਕਿਨ ਇੱਥੇ ਮੈਂ ਦੋਸ਼ ਜਿਹੜਾ ਹੈ ਸਮੁੱਚੇ ਅਕਾਲੀ ਦਲ ਨੂੰ ਦਿਆਂਗਾ ਕਿ ਇਹਨਾਂ ਨੂੰ ਇਹ ਚਾਹੀਦਾ ਸੀ ਕਿ ਇਸ ਵਾਰਾ ਜਿੰਨੇ ਵੀ ਤੇਰਾਂ ਦੀਆਂ ਤੇਰਾਂ ਸੀਟਾਂ ਸੀ ਨਾ, ਇਹ ਉਹਨਾਂ ਵਿਅਕਤੀਆਂ ਨੂੰ ਲੜਾਉਂਦੇ ਜਿਹੜੇ ਜੇਲ੍ਹਾਂ ਵਿੱਚ ਬੈਠੇ ਸੀ, ਔਰ ਉਹਦੇ ਨਾਲ ਇੱਕ ਤੇ ਜਿਹੜੀ ਸੀ ਚੁਰਾਸੀ ਦਾ ਭੜਾਸ ਜਿਹੜੀ ਸੀ ਉਹ ਲੋਕਾਂ ਨੇ ਕੱਢ ਲੈਣੀ ਸੀ, ਦੂਸਰਾ ਇਹ ਵੀ ਤੇਰਾਂ ਦੀਆਂ ਤੇਰਾਂ ਸੀਟਾਂ ਜਿਹੜੀਆਂ ਸੀ ਉਹ ਅਕਾਲੀ ਦਲ ਨੂੰ ਜਿਤਾ ਦੇਣੀਆਂ ਸੀ, ਔਰ ਅਗਲੀ ਜਿਹੜੀ ਸਰਕਾਰ ਸੀ ਉਹ ਇਹਨਾਂ ਦੀ ਅਕਾਲੀਆਂ ਦੀ ਬਣਨੀ ਸੀ।
ਦੇਖੋ ਜੀ, ਦੂ ਦੇਰ ਆਏ ਦਰੁਸਤ ਆਏ, ਹੋ ਸਕਦਾ ਵੀ ਅਕਾਲੀ ਦਲ ਇਸ ਚੀਜ਼ ਤੋਂ ਕੋਈ ਸਬਕ ਸਿੱਖੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਚੰਗੀ ਕਾਰਜ ਕਰਨੀ ਔਰ ਚੰਗੇ ਪਾਰਟੀ ਲੈਵਲ ਤੇ ਅਹੁਦੇਦਾਰਾਂ ਨੂੰ ਨਿਯੁਕਤ ਕਰਕੇ ਪਾਰਟੀ ਨੂੰ ਚੰਗਾ ਸਟੈਂਡ ਦੇ ਸਕਣ। ਔਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਹਾਂ ਕਿ ਅਮਰੀਕਾ ਦੇ ਵਿੱਚ ਅਕਾਲੀ ਦਲ ਹੈ, ਅਮਰੀਕਾ ਦੇ ਵਿੱਚ ਕੁਝ ਅਕਾਲੀ ਦਲ ਦੇ ਵਰਕਰਾਂ ਨੇ ਛੱਡ ਕੇ, ਜਿਨ੍ਹਾਂ ਨੇ ਸੋਸ਼ਲ ਮੀਡੀਆ ਤੇ ਕਾਫੀ ਪ੍ਰਚਾਰ ਵੀ ਕੀਤਾ ਔਰ ਅਕਾਲੀ ਦਲ ਬਾਰੇ ਕੋਈ ਚੰਗੀ ਨੀਤੀ ਅਪਣਾਉਣ ਦੀ ਕੋਸ਼ਿਸ਼ ਕੀਤੀ ਹੈ, ਲੇਕਿਨ ਬਹੁਤ ਸਾਰੇ ਅਕਾਲੀ ਲੀਡਰ ਜਿਹੜੇ ਨੇ ਉਹ ਗੁੰਮ ਹੀ ਰਹੇ ਨੇ। ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਉਹ ਸਾਹਿਬ, ਇੱਥੇ ਫਿਰ ਮੈਂ ਦੋਸ਼ ਜਿਹੜਾ ਹੈ ਉਹ ਮੈਂ ਪਾਰਟੀ ਪ੍ਰਧਾਨ ਨੂੰ ਦਿਆਵਾਂਗਾ, ਜਿਨ੍ਹਾਂ ਨੇ ਪ੍ਰਵਾਸੀ ਅਕਾਲੀ ਦਲ ਦੀ ਸਾਰ ਨਹੀਂ ਲਈ, ਜਦ ਕਿ ਇਹਨਾਂ ਨੂੰ ਇਹ ਜਿਹੜਾ ਪ੍ਰਵਾਸੀ ਅਕਾਲੀ ਦਲ ਸੀ ਇਹਨੂੰ ਕੌਨਫੀਡੈਂਸ ਲੈਣਾ ਚਾਹੀਦਾ ਸੀ ਔਰ ਇਹਦੇ ਵਿੱਚ ਜਿਹੜਾ ਸੀ ਨਾ ਅਹੁਦੇਦਾਰ ਬਦਲਣੇ ਚਾਹੀਦੇ ਸੀ ਔਰ ਇਹਨੂੰ ਰੀਆਰਗੇਨਾਈਜ਼ ਕਰਨਾ ਚਾਹੀਦਾ ਸੀ।
ਹੂੰ ਬਿਲਕੁਲ।
ਇਹ ਵੀ ਇੱਕ ਕਾਰਨ ਬਣਿਆ ਕਿ ਪ੍ਰਧਾਨ ਜੀ ਨੇ ਜਾਂ ਜਿਹੜੇ ਐਨ ਆਰ ਆਈ ਇੰਚਾਰਜ ਸੀ ਉਹਨਾਂ ਨੇ ਸਾਰ ਨਹੀਂ ਲਈ, ਔਰ ਜਿਸ ਕਰਕੇ ਅਕਾਲੀ ਬਾਹਰ ਬੈਠਾ ਖੇਰੂ ਖੇਰੂ ਸਮਝ ਰਿਹਾ ਸੀ। ਜਦੋਂ ਪਾਰਟੀ ਰੈਕੋਗਨਾਈਜ਼ ਨਾ ਕਰੇ ਔਰ ਸਮੇਂ-ਸਮੇਂ ਪ੍ਰਧਾਨ ਚੇਅਰਮੈਨ ਮੀਟਿੰਗਾਂ ਨਾ ਕਰਨ ਔਰ ਘਰੇ ਬੈਠੇ ਰਹਿਣ ਜਾਂ ਘਰੇ ਬੈਠ ਕੇ ਬਿਆਨ ਦੇ ਦੇਣ, ਤੇ ਉਹ ਗੱਲ ਜਿਹੜੀ ਹੈ ਉਹ ਕਿਸੇ ਵੀ ਗਲੇ ਤੋਂ ਉਤਰਦੀ ਨਹੀਂ ਹੈ। ਮੈਂ ਤਾਂ ਇਹ ਕਹਾਂਗਾ ਕਿ ਇਹਨਾਂ ਨੂੰ ਪ੍ਰਧਾਨ ਜੀ ਨੂੰ ਜਿਹੜਾ ਹੈ ਸਮੁੱਚੇ ਅਕਾਲੀ ਦਲ ਦਾ ਵਿਸ਼ਲੇਸ਼ਣ ਕਰਕੇ ਔਰ ਅਸਲੀਅਤ ਜਿਹੜੀ ਹੈ ਉਹ ਸਾਹਮਣੇ ਲਿਆਉਣੀ ਚਾਹੀਦੀ ਹੈ। ਹਾਰ ਦੇ ਕਾਰਨ ਕੀ ਹੋਏ, ਪ੍ਰਵਾਸੀਆਂ ਨੂੰ ਕਿਉਂ ਨਹੀਂ ਤਰਜੀਹ ਦਿੱਤੀ ਗਈ ਔਰ ਪ੍ਰਵਾਸੀਆਂ ਅਕਾਲੀ ਦਲ ਨੇ ਆਪਣਾ ਰੋਲ ਅਹਿਮ ਕਿਉਂ ਨਹੀਂ ਨਿਭਾਇਆ ਹੈ।
ਇਹ ਸੀਗਾ ਹਿੰਦੁਸਤਾਨ ਦੀਆਂ ਔਰ ਪੰਜਾਬ, ਸਪੈਸ਼ਲੀ ਪੰਜਾਬ ਦੀਆਂ ਇਲੈਕਸ਼ਨਾਂ ਬਾਰੇ ਗੱਲਬਾਤ। ਆਓ ਗੱਲ ਕਰਦੇ ਹਾਂ ਕੰਗਣਾ ਦੀ, ਕੀ ਉਹ ਸਮੇਂ-ਸਮੇਂ ਸਿਰ ਇਹੋ ਜਿਹੀਆਂ ਗੱਲਾਂ ਕਰਕੇ ਸੁਰਖੀਆਂ ਬਟੋਰਨਾ ਚਾਹੁੰਦੀ ਆ ਜਾਂ ਕੋਈ ਉਹਦੇ ਮਨ ਦੇ ਵਿੱਚ ਪੰਜਾਬ ਪੰਜਾਬੀਆਂ ਪ੍ਰਤੀ ਨਫ਼ਰਤ ਆ, ਹਰ ਵੇਲੇ ਪੰਜਾਬੀਆਂ ਨੂੰ ਅੱਤਵਾਦੀ ਕਹਿਣਾ, ਟੈਰੋਰਿਸਟ ਕਹਿਣਾ?
ਦੇਖੋ ਜੀ, ਇੱਥੇ ਮੈਂ ਦੋਸ਼ ਬੀਜੇਪੀ ਨੂੰ ਦਿਆਂਗੇ ਜਿਨ੍ਹਾਂ ਨੇ ਉਹਨੂੰ ਪਦਮ ਸ਼੍ਰੀ ਦਿੱਤਾ ਔਰ ਮੰਡੀ ਤੋਂ ਸੀਟ ਦਿੱਤੀ, ਕਿਉਂਕਿ ਉਹ ਸ਼ੁਰੂ ਤੋਂ ਹੀ ਕਿਸਾਨਾਂ ਦੇ ਖਿਲਾਫ ਬੋਲਦੀ ਰਹੀ ਹੈ, ਪੰਜਾਬੀਆਂ ਦੇ ਖਿਲਾਫ ਬੋਲਦੀ ਰਹੀ ਹੈ ਔਰ ਇਸ ਘਟਨਾ ਤੋਂ ਬਾਅਦ ਉਹਨੇ ਸਪਸ਼ਟ ਕਰ ਦਿੱਤਾ ਕਿ ਪੂਰਾ ਪੰਜਾਬ ਜਿਹੜਾ ਹੈ, ਜਿਹੜੇ ਉੱਥੇ ਵਸਦੇ ਉਹ ਸਾਰੇ ਉਗਰਵਾਦੀ ਹੈ ਔਰ ਇਹਦੇ ਬਾਰੇ ਸੋਚਣਾ ਪਵੇਗਾ।
ਹੂੰ
ਇਹੋ ਜਿਹੀ ਜਿਹੜੀ ਸ਼ਖਸੀਅਤ ਹੈ ਉਹ ਤਾਂ ਮੈਂ ਕਹਾਂਗਾ ਪ੍ਰਧਾਨ ਮੰਤਰੀ ਸਾਹਿਬ ਨੂੰ ਇਹ ਚਾਹੀਦਾ ਹੈ ਵੀ ਇਹਨੂੰ ਸਮਝਾਇਆ ਜਾਵੇ, ਕਿਉਂਕਿ ਪੰਜਾਬ, ਪੰਜਾਬੀ ਔਰ ਕਿਸਾਨ ਜਿਹੜੇ ਹੈ ਹਿੰਦੁਸਤਾਨ ਦੇ ਪਾਲਣਹਾਰ ਹੈ, ਸਰਹੱਦਾਂ ਦੇ ਰਾਖੇਦਾਰ ਹੈ ਔਰ ਇਹਨਾਂ ਕਰਕੇ ਹਿੰਦੁਸਤਾਨ ਬਚਿਆ ਹੋਇਆ, ਇਹਨਾਂ ਦੀਆਂ ਕੁਰਬਾਨੀਆਂ ਕਰਕੇ ਹਿੰਦੁਸਤਾਨ ਹੋਂਦ 'ਚ ਆਇਆ ਔਰ ਇਹਨਾਂ ਨੂੰ ਇਹੋ ਜਿਹੀਆਂ ਗੱਲਾਂ ਕਹਿ ਕੇ ਸੰਬੋਧਨ ਕਰਨਾ ਜਿਹੜਾ ਹੈ ਉਹ ਇੱਕ ਕਿਸਮ ਦਾ ਸਮੁੱਚੇ ਹਿੰਦੁਸਤਾਨ ਵਿੱਚ ਐਜੀਟੇਸ਼ਨ ਖੜ੍ਹੀ ਕਰਨਾ, ਜਿਹਨੂੰ ਸੰਭਾਲਣਾ ਜਿਹੜਾ ਹੈ ਉਹ ਬੀਜੇਪੀ ਲਈ ਔਖਾ ਹੋ ਜਾਵੇਗਾ।
ਔਰ ਜਦੋਂ ਵੀ ਆ ਦੇਖੀਏ ਤੇ ਇਹ ਕਿਸਾਨਾਂ ਦਾ ਮੋਰਚਾ ਲੱਗਾ ਤੇ ਕਿਸਾਨਾਂ ਨੂੰ ਮਾੜਾ ਕਿਹਾ, ਔਰ ਸਪੈਸ਼ਲੀ ਕਿਸਾਨ ਵੋਮੈਨ ਲੇਡੀਜ਼ ਜਿਹੜੀਆਂ ਧਰਨੇ ਤੇ ਜਾਂਦੀਆਂ ਸੀ ਉਹਨਾਂ ਬਾਰੇ ਗਲਤ ਭਾਸ਼ਾ ਬੋਲਣੀ ਕਿ ਸੌ ਸੌ ਰੁਪਏ ਦੇ ਇਹ ਲੈ ਕੇ ਆਏ ਹੋਏ ਨੇ, ਔਰ ਇਹੋ ਜਿਹੀਆਂ ਗੱਲਾਂ ਸ਼ੋਭਾ ਨਹੀਂ ਦਿੰਦੀਆਂ। ਕਿਉਂਕਿ ਮੈਂ ਇਹਨੂੰ ਪੁੱਛਣਾ ਚਾਹੁੰਦਾ, ਤੂੰ ਰੋਟੀ ਖਾਣੀ ਹੈ, ਚੌਲ ਖਾਣੀ ਹੈ, ਦਾਲਾਂ ਖਾਣੀ ਹੈ ਜਾਂ ਸਬਜ਼ੀਆਂ ਖਾਣੀਆਂ, ਉਹਨਾਂ ਨੂੰ ਕੌਣ ਪੈਦਾ ਕਰਦਾ? ਉਹ ਨਾ ਤੇ ਰਾਸ਼ਟਰਪਤੀ ਭਵਨ ਦੇ ਵਿੱਚ ਪੈਦਾ ਕੀਤੀਆਂ ਜਾਂਦੀਆਂ ਨੇ, ਨਾ ਪ੍ਰਾਈਮ ਮਿਨਿਸਟਰ ਹਾਊਸ 'ਚ ਪੈਦਾ ਕੀਤੀਆਂ ਜਾਂਦੀਆਂ ਨੇ। ਔਰ ਪੈਦਾ ਕਿੱਥੇ ਹੁੰਦੀਆਂ? ਕਿਸਾਨਾਂ ਦੇ ਖੇਤਾਂ ਦੇ ਵਿੱਚ। ਔਰ ਜਿਹੜੇ ਕਿਸਾਨ ਉਹਨਾਂ ਨੂੰ ਪੈਦਾ ਕਰਦੇ ਆ, ਅਸੀਂ ਉਹਨਾਂ ਨੂੰ ਕਹਿੰਦੇ ਆ ਇਹ ਅੰਨਦਾਤਾ ਨੇ। ਉਹਨਾਂ ਤੇ ਇਹੋ ਜਿਹੀਆਂ ਮਾੜੀਆਂ ਟਿੱਪਣੀਆਂ ਕਰਨੀਆਂ, ਫਿਰ ਦੂਜਾ ਪੰਜਾਬ ਵਾਸੀਆਂ ਤੇ ਜਿਹਦੇ ਨਾਲ ਸਿੰਘ ਲੱਗਿਆ, ਜਿਹਦੇ ਨਾਲ ਕੌਰ ਲੱਗਾ, ਉਹਨੂੰ ਅੱਤਵਾਦੀ ਕਹਿਣਾ, ਮੈਂ ਕਹਿੰਦਾ ਕਿ ਇਹਦੀ ਸੋਚ ਦਾ ਜਨਾਜ਼ਾ ਨਿਕਲਿਆ ਹੈ। ਆਓ ਦੋਸਤੋ, ਮੈਂ ਇਹ ਗੱਲ ਵੀ ਕਹਾਂਗਾ, ਡਾਕਟਰ ਸਾਹਿਬ ਸ਼ਾਇਦ ਤੁਸੀਂ ਮੇਰੇ ਨਾਲ ਸਹਿਮਤ ਹੋ, ਕੁਲਵਿੰਦਰ ਕੌਰ ਜਿਹਨੇ ਇਹ ਜੋ ਕੁਝ ਹੋਇਆ ਚੰਡੀਗੜ੍ਹ ਏਅਰਪੋਰਟ ਤੇ ਕੁਲਵਿੰਦਰ ਕੌਰ ਨੇ ਜੇ ਉਹਦੇ ਨਾਲ ਐਸੀ ਕੋਈ ਗੱਲ ਕੀਤੀ ਆ ਤੇ ਮੈਂ ਕਹਿੰਦਾ ਕਿ ਉਹਨੇ ਬਿਲਕੁਲ ਦਰੁਸਤ ਕੀਤਾ। ਇਹ ਕਹਾਵਤ ਆ, ਵਿਗੜੀ ਤਿਗੜੀ ਦਾ ਡੰਡਾ ਯਾਰ। ਔਰ ਕੁਲਵਿੰਦਰ ਕੌਰ, ਸਮੁੱਚਾ ਪੰਜਾਬ ਨਹੀਂ, ਪੰਜਾਬ ਵਾਸੀ ਭਾਵੇਂ ਕਿਸੇ ਕੋਨੇ 'ਚ ਬੈਠੇ ਨੇ, ਭਾਵੇਂ ਕਿਸੇ ਦੇਸ਼ 'ਚ ਬੈਠੇ ਨੇ, ਅੱਜ ਤੇਰੇ ਨਾਲ ਨੇ। ਸਬਰੰਗ ਟੀਵੀ ਤੈਨੂੰ ਸ਼ਾਬਾਸ਼ ਦਿੰਦਾ।
ਮੈਂ ਬਿਲਕੁਲ ਹੁੰਦਲ ਸਾਹਿਬ ਤੁਹਾਡੀ ਗੱਲ ਨਾਲ ਐਗਰੀ ਕਰਦਾ ਹਾਂ ਕਿ ਮੋਦੀ ਸਾਹਿਬ ਨੂੰ ਜਿਹੜਾ ਹੈ ਕੰਗਣਾ ਨੂੰ ਸਮਝਾਉਣਾ ਪਵੇਗਾ, ਕਿਉਂਕਿ ਕੰਗਣਾ ਨੇ ਇੰਡੀਵਿਜੂਅਲ ਗੱਲ ਨਹੀਂ ਕੀਤੀ, ਉੱਥੇ ਸਮੁੱਚੇ ਪੰਜਾਬੀਆਂ ਨੂੰ ਜਿਹੜਾ ਹੈ ਉਹ ਅੱਤਵਾਦੀ ਕਿਹਾ ਹੈ ਔਰ ਸਮੁੱਚਾ ਪੰਜਾਬੀ ਕਿਤੇ ਵੀ ਵੱਸਦਾ ਹੈ ਉਹ ਪਿਲਰ ਬਣ ਕੇ ਇਹਦੇ ਅਗੇਂਸਟ ਖੜ੍ਹ ਜਾਏਗਾ। ਇਹ ਤੇ ਹੁਣ ਤੇ ਇੱਕ ਚਪੇੜ ਵੱਜੀ ਹੈ, ਮੈਂ ਤੇ ਕਹਾਂਗਾ ਭਾਵੇਂ ਇਹਦੇ ਨਾਲ ਜਿੰਨੀ ਮਰਜ਼ੀ ਸਿਕਿਉਰਿਟੀ ਹੋਵੇ, ਸਿਕਿਉਰਿਟੀ ਦੇ ਵਿੱਚ ਵੀ ਇਹਨੂੰ ਚਪੇੜਾਂ ਹੋਰ ਪੈਣਗੀਆਂ ਜੇ ਇਹ ਮਸਲੇ ਨੂੰ ਸੁਲਝਾਇਆ ਨਾ ਗਿਆ।
ਡਾਕਟਰ ਸਾਹਿਬ, ਚਲੋ ਆਖਰੀ ਮੁੱਦੇ ਤੇ ਗੱਲ ਕਰਦੇ ਹਾਂ। ਅਮਰੀਕਾ ਦੀਆਂ ਇਲੈਕਸ਼ਨਾਂ, ਡੋਨਲਡ ਟਰੰਪ ਪ੍ਰੈਜ਼ੀਡੈਂਟ ਬਾਰੇ ਗੱਲ ਕਰਦੇ ਹਾਂ, ਕੀ ਸਥਿਤੀ ਹੈ ਇਸ ਵੇਲੇ ਉਹਨਾਂ ਦੀ?
ਦੇਖੋ, ਜਿੰਨਾ ਚਿਰ ਤੇ ਚਾਰਜਿਸ ਨਹੀਂ ਲੱਗੇ ਜਾਂ ਉਹਨੂੰ ਦੋਸ਼ੀ ਕਰਾਰ ਨਹੀਂ ਟਰੰਪ ਨੂੰ ਦਿੱਤਾ, ਓਨਾ ਚਿਰ ਤੇ ਹਰ ਬੰਦੇ ਦੀ ਜ਼ੁਬਾਨ ਤੇ ਇਹ ਸੀ ਕਿ ਅਗਲਾ ਪ੍ਰੈਜ਼ੀਡੈਂਟ ਜਿਹੜਾ ਉਹ ਟਰੰਪ ਆਵੇਗਾ। ਜਦੋਂ ਦੋਸ਼ੀ ਕਰਾਰ ਦੇ ਦਿੱਤਾ ਤਾਂ ਲੋਕਾਂ ਦੇ ਵਿੱਚ ਇੱਕ ਭੈ ਬਣ ਗਿਆ ਹੈ ਕਿ ਜੇ ਦੋਸ਼ੀ ਨੂੰ ਜਿਤਾਇਆ ਤਾਂ ਹਾਲਾਤ ਜਿਹੜੇ ਹੈ ਉਹ ਖਰਾਬ ਹੋ ਸਕਦੇ ਆ ਔਰ ਭਵਿੱਖ ਵਿੱਚ ਆਮ ਆਦਮੀ ਵੀ ਇਹ ਸੋਚੇਗਾ ਕਿ ਦੋਸ਼ੀ ਕੋਈ ਵੀ ਬਣ ਜਾਏ ਔਰ ਉਹ ਮੁੜ ਜਿਹੜਾ ਹੈ ਉਹ ਪਾਵਰ ਵਿੱਚ ਆ ਜਾਏ।
ਹੂੰ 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 ਹੂੰ
ਔਰ ਮੈਂ ਤਾਂ ਇਹ ਕਹਾਂਗਾ ਵੀ ਇਸ ਦੋਸ਼ ਲੱਗਣ ਨਾਲ ਜਾਂ ਦੋਸ਼ੀ ਕਰਾਰ ਨਾਲ ਟਰੰਪ ਦਾ ਜਿੱਤਣਾ ਮੁਸ਼ਕਲ ਹੋ ਗਿਆ ਹੈ। ਸਿਰਫ ਉਹ ਆਪਣੇ ਆਪ ਨੂੰ ਬਚਾਉਣ ਖਾਤਰ ਚਾਹੇ ਉਹ ਜੇਲ੍ਹ ਵੀ ਚਲਾ ਜਾਏ, ਇਲੈਕਸ਼ਨ ਜ਼ਰੂਰ ਲੜੇਗਾ ਔਰ ਜਿੱਤ ਦੀ ਕੋਸ਼ਿਸ਼ ਵੀ ਕਰੇਗਾ ਤਾਂ ਕਿ ਉਹਦੇ ਨਾਂ ਦੇ ਉੱਤੋਂ ਜਿਹੜਾ ਹੈ ਦੋਸ਼ ਮੁਕਤ ਹੋ ਸਕੇ। ਇਹ
ਦੇਖੋ, ਇਹ ਜੇ ਦੋਸ਼ੀ ਕਰਾਰ ਦਿੱਤਾ ਜਾਂਦਾ ਤੇ ਰਿਪਬਲਿਕਨ ਪਾਰਟੀ ਵੱਲੋਂ ਕੈਂਡੀਡੇਟ ਕੌਣ ਹੋ ਸਕਦਾ?
ਦੇਖੋ, ਰਿਪਬਲਿਕਨ ਜਿਹੜੀ ਹੈ ਉਹ ਵੀ ਦੋ ਚਿੱਤੀ 'ਚ ਹੈ, ਕਿਉਂਕਿ ਉਹਨਾਂ ਕੋਲ ਕੈਂਡੀਡੇਟ ਹੋਰ ਹੈ ਨਹੀਂ। ਇਹ ਪਪੂਲਰ ਕੈਂਡੀਡੇਟ ਹੈ, ਇਲੈਕਸ਼ਨ ਤੇ ਇਹਨੂੰ ਹੀ ਲੜਾਏਗੀ ਉਹ ਵੀ, ਲੇਕਿਨ ਇਹਦਾ ਸਿਰਫ ਇੰਨਾ ਹੀ ਹੁਣ ਸਿਲਸਿਲਾ ਰਹਿ ਗਿਆ ਕਿ ਆਪ ਦੋਸ਼ ਮੁਕਤ ਹੋ ਕੇ ਇਹ ਸਾਫ ਸੁਥਰਾ ਅਕਸ਼ ਰਾਹੀਂ ਪੇਸ਼ ਹੋਏ।
ਹੂੰ ਹੂੰ
ਗੱਲ ਇੱਥੇ ਖੜ੍ਹੀ ਹੈ, ਜਿੱਤਣਾ ਇਹਦੇ ਲਈ ਹੁਣ ਅਸੰਭਵ ਹੋ ਗਿਆ।
ਇਹ ਸਨ ਤਿੰਨ ਮੁੱਦੇ ਜਿਹੜੇ ਤੁਹਾਡੇ ਨਾਲ ਅਸੀਂ ਸਾਂਝੇ ਕੀਤੇ ਨੇ। ਅਸੀਂ ਜਾਂਦੇ ਜਾਂਦੇ ਫਿਰ ਇੱਕ ਵਾਰ ਡਾਕਟਰ ਸੁਰਿੰਦਰ ਸਿੰਘ ਗਿੱਲ ਪੀਸ ਆਫ ਅੰਬੈਸਡਰ ਦਾ ਬਹੁਤ ਬਹੁਤ thank you ਅਦਾ ਕਰਦੇ ਹਾਂ, ਜਿਹੜੇ ਸਾਡੇ ਨਾਲ ਟਾਈਮ ਕੱਢ ਕੇ ਜਦੋਂ ਵੀ ਅਸੀਂ ਗੱਲ ਕਰਨਾ ਚਾਹੀਏ ਇਹਨਾਂ ਨੂੰ, ਅਸੀਂ ਫੋਨ ਵੀ ਕਰੀਏ ਤੇ ਉਸੇ ਵੇਲੇ ਹਾਜ਼ਰ ਹੁੰਦੇ ਨੇ। ਔਰ ਦੋਸਤੋ, ਆਉਣ ਵਾਲੇ ਸਮੇਂ 'ਚ ਫੇਰ ਇੱਕ ਨਵੀਂ ਗੱਲ ਲੈ ਕੇ ਤੁਹਾਡੇ ਸਾਹਮਣੇ ਆਵਾਂਗੇ, ਨਵੇਂ ਪਰਸਨੈਲਿਟੀ ਨਾਲ ਤੁਹਾਡੇ ਨਾਲ ਰੂਬਰੂ ਕਰਾਵਾਂਗੇ। ਤਦ ਤੱਕ ਲਈ ਇਜਾਜ਼ਤ ਦਿਓ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।